10 ਦਿਨ ਪਹਿਲਾਂ ਭਾਰਤੀ ਸੈਨਾ ਦੀ ਕੈਫਿਡ ਯੂਨਿਟ ਦੇ ਜਵਾਨ ਬਲਦਰ ਮਲਕੀ ਸਿੰਘ ਜਿਹੜਾ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਂਦੇ ਹੋਏ ਜੰਮੂ ਕਸ਼ਮੀਰ ਤੋਂ ਆਪਣਾ ਵਿਦਾਨ ਦੇ ਗਏ ਅੱਜ ਉਹਨਾਂ ਦੀ ਅੰਤਿਮ ਅਰਦਾਸ ਉਹਨਾਂ ਦੀ ਟ੍ਰਿਬਿਊਟ ਸਰਮਣੀ ਜਿਹੜੀ ਹੈ ਉਹਨਾਂ ਦੇ ਜੱਦੀ ਪਿੰਡ ਕਸਵਾ ਜਿਹੜਾ ਕਲਾਂੌਰ ਵਿਖੇ ਜੋ ਜਿੱਤੀ ਗਈ ਬਲਦਰ ਮਲਕੀ ਸਿੰਘ ਬਹੁਤ ਹੀ ਬਹਾਦਰ ਯੋਧਾ ਸੀ ਲੇਕਿਨ ਇੱਕ ਮੰਦਪਾ ਦੀ ਮੈਂ ਮੰਦਪਾ ਕੀ ਕਹਾਂਗਾ ਕਿ ਉਸ ਯੋਧੇ ਨੇ ਆਪਣਾ ਸੁਪਰੀਮ ਸੈਕ੍ਰੀਫਾਈਸ ਦੇ ਕੇ ਆਪਣੀ ਉਹ 4 ਸਾਲ ਦੀ ਮਾਸੂਮ ਬੱਚੀ ਆਪਣੀ ਪਤਨੀ ਆਪਣੀ ਮਾਂ ਨੂੰ ਜਿਹੜਾ ਹੈ ਉਹ ਛੋੜਾ ਦੇ ਦਿੱਤਾ ਲੇਕਿਨ ਉੱਥੇ ਦੁੱਖ ਦੇ ਨਾਲ ਨਾਲ ਮਾਣ ਵੀ ਹੈ ਕਿ ਸੈਂਕੜੇ ਲੋਕ ਰੋਜ਼ ਮਰਦੇ ਨੇ ਉਹਨਾਂ ਨੂੰ ਕੋਈ ਯਾਦ ਨਹੀਂ ਲੱਗਦਾ ਲੇਕਿਨ ਇੱਕ ਸ਼ਹੀਦ ਦੀ ਮੌਤ ਇਹ ਤੱਕ ਪ੍ਰੋਫੈਸ ਕਰਦੇ ਸੋ ਇੱਕ ਵਾਰ ਫਿਰ ਮੈਂ ਉਸ ਜਗ੍ਹਾ ਤੇ ਫਿਰ ਪ੍ਰੋਫੈਸ ਕਰਦਾ ਹਾਂ ਉਹਦਾ ਦੁੱਖਾ ਜੀ ਪਹਾੜ ਜਿੱਦਾ ਸਦਮਾ ਇਹਨਾਂ ਦੀ ਮਾਤਾ ਵਾਸਤੇ ਇਹਨਾਂ ਦੀ ਪਤਨੀ ਵਾਸਤੇ ਮਾਸੂਮ 6 ਸਾਲ ਦੀ ਬੱਚੀ ਵਾਸਤੇ ਇਹਨਾਂ ਦਾ ਦੁੱਖ ਬਿਆਨ ਨਹੀਂ ਕੀਤਾ ਜਾ ਸਕਦਾ ਜਿੰਨਾ ਪਰਿਵਾਰਾਂ ਦੀ ਹੁੰਦੀ ਹੈ ਅਨੁਭਵ ਕਰਦੇ ਬਹੁਤ ਬਤਾ ਉਹਨਾਂ ਵਾਸਤੇ ਮਸੇਦ ਤੋਂ ਲੜਨ ਤੋਂ ਕਿਤੇ ਜਲਦੀ ਅੱਜ ਬੁਝੇ ਪਾਸੇ ਹੌਸਲਾ ਇਸ ਕਰਕੇ ਕਿ ਉਹ ਫੌਜ ਵਾਸਤੇ ਤੇਸ਼ ਵਾਸਤੇ ਸਮਾਜ ਵਾਸਤੇ ਉਹ ਸ਼ੀਧੀ ਪਈ ਹੈ ਸ਼ਹਿਰਾਂ ਦਾ ਨਾਮ ਜਿਹੜਾ ਅੰਦੀ ਦੁਨੀਆ ਚ ਟਿਕ ਰਹਿਣਾ ਜ਼ਿੰਦਗੀ ਬਹੁਤ ਟਕਣਾ ਤੇ ਬੰਦੇ ਰੋਗ ਨਸ਼ੇ ਪੀ ਕੇ ਵੀ ਮਰ ਰਹੇ ਆ ਟੋਕ ਐਕਸੀਡੈਂਟਾਂ ਜਿ ਮਰ ਰਹੇ ਪਰ ਇਹ ਮੰਨ ਜਾਂਦਾ ਕਿ ਉਹ ਦੇਸ਼ ਦੀ ਖਾਤਰ ਸਮਾਜ ਦੀ ਖਾਤਰ ਉਹ ਮਰ ਰਹੀ ਹੈ ਇਹ ਦੇਖ ਕੇ ਪ੍ਰਵਾਹ ਨੂੰ ਹਮੇਸ਼ਾ ਹੌਸਲਾ ਹੋਊਗਾ ਔਰ ਅਸੀਂ ਸਾਰੇ ਉਸ ਪਰਿਵਾਰ ਦੇ ਨਾਲ ਹਰ ਤਰ੍ਹਾਂ ਦੇ ਨਾਲ ਖੜਾਂਗੇ ਜਦ ਤੱਕ ਅਸੀਂ ਜੀਵੇ ਕਿਉਂਕਿ ਇਹ ਸਾਡਾ ਬਦਲਣਾ ਸਮਾਂ ਹੈ ਫੌਜੀ ਦੇ ਸਿਰ ਤੇ ਸਮਾਜ ਆ ਫੌਜੀ ਦੇ ਸਿਰ ਤੇ ਦੇਸ਼ ਉਸ ਫੌਜੀ ਪਰਿਵਾਰਾਂ ਦਾ ਕੁਝ ਪਰਿਵਾਰਾਂ ਦਾ ਜਿੰਨਾ ਵੀ ਸਰਕਾਰ ਕਰਨੀ ਹੈ ਜੋਰ ਦੀ ਬਹੁਤ ਦੁੱਖ ਭਰੀ ਗੱਲ ਹੈ ਅਸੀਂ ਪਰਿਵਾਰ ਨੂੰ ਮਿਲੇ ਆ ਇਹ ਛੋੜੀ ਜੀ ਬੱਚੀ ਹੈ ਵਿਰਦਾ ਮਾਤਾ ਜੀ ਹੈਗੇ ਆ ਔਰ ਜੰਗ ਦਾ ਰਾਈਟ ਹੈ ਬਟ ਜੋ ਸ਼ਹੀਦ ਸੈਣੀ ਪਰਿਵਾਰ ਇਹਨਾਂ ਨੇ ਇੱਥੇ ਆ ਕੇ ਉਹਨਾਂ ਨੂੰ ਜੋ ਮਾਨ ਦਿਲਵਾਇਆ ਤੇ ਕੁਮਰ ਵਿਕੀ ਜੀ ਦਾ ਤੁਹਾਡਾ ਬਹੁਤ ਧੰਨਵਾਦ ਹੈ ਤੁਸੀਂ ਮੈਨੂੰ ਵੀ ਉੱਥੋਂ ਬੁਲਾਇਆ ਨਹੀਂ ਤੇ ਏਡੀ ਗਰੋਂ ਆਣਾ ਉੱਥੇ ਵੀ ਬੜੇ ਫੰਕਸ਼ਨ ਹੁੰਦੇ ਆ ਤੇ ਆ ਕੇ ਜਦ ਤੱਕ ਕੋਲ ਨੰਬਰ ਜੋ ਪਤਾ ਨਹੀਂ ਲੱਗਦਾ ਇਹਨਾਂ ਪਰਵਾਰ ਨੂੰ ਕਹਿੰਦੇ ਦੁੱਖ ਵੱਡਾ ਹੋ ਤੇ ਦੁੱਖ ਘਟਦਾ ਹੈ ਤੇ ਅਸੀਂ ਸਾਰੇ ਉਹਨਾਂ ਦੁੱਖ ਸ਼ਾਮਲ ਹੈ ਮੈਂ ਅਸ਼ੋਰ ਕਰਦਾ ਕਿ ਜੋ ਮਤਲਬ ਮੈਂ ਨਾ ਕੋਈ ਸਰਕਾਰੀ ਰਿਪਰਿਜ਼ੈਂਟੇਮਾ ਨਾ ਮੈਂ ਕਿਤੇ ਪਰੀਟਿਕ ਪਾਰਟੀ ਕੇ ਪਰ ਕੇਸੇ ਸਰਕਾਰ ਦੇ ਐਡਿਸਟ ਮੈਂ ਹੁਣ ਤੱਕ ਜਿੰਨੇ ਦੇਖਿਆ ਕੇਸ ਬੜੇ ਜਲਦੀ ਜਲਦੀ ਪ੍ਰੋਸੈਸਿੰਗ ਹੁੰਦੇ ਆ ਤੇ ਜਦੋਂ ਉਹ ਜਿੰਨਾ ਵੀ ਹੈਗਾ ਉਹਨੂੰ ਜਲਦੀ ਕਰਵਾਵਾਂਗੇ ਜਿੱਤੇ ਇਹ ਤੋਂ ਕਰਕੇ ਬਹੁਤ ਜਿਦਾ ਮਤਲਬ ਕੇਸ ਹੈਗਾ ਹੀ ਉਹਨਾਂ ਨੌਜੇ ਦਾ ਡਿਪਟੀ ਡਾਇਰੈਕਟਰ ਸਾਹਿਬ ਨੇ ਜੀ ਸੈਮੀ ਵੈਲਫੇਰ ਦੇ ਟਰੈਕਟਰ ਉਹਨੇ ਇੱਕ ਲੱਖ ਦਾ ਚੈੱਕ ਵੀ ਨਹੀਂ ਉਹ ਐਵੇਂ ਟੋਕਨ ਹੁੰਦਾ ਕਿ ਵੀ ਹਾਂ ਸਾਨੂੰ ਪਤਾ ਹੈ ਇਹ ਦੁੱਖ ਹੈ ਕਿ ਉਮੀਦ ਹੈ ਇਹਨਾਂ ਦੇ ਜੋ ਡਿਊ ਬਣਦੇ ਆ ਜਾਂ ਹੋਰ ਵੀ ਕੁਇ ਕਿਡ ਰਣੈ ਸਕੂਲ ਦਾ ਨਾਮ ਰੱਖਣਾ ਉਹ ਜਲਦੀ ਆਦੀ ਹੋਏਗਾ ਸੋਦਾ ਇੱਕ ਵਾਰ ਫਿਰ ਸਾਰੇ ਭਾਵਨਾ ਹਮਦਤੀ ਪ੍ਰੋਜੈਕਟ ਕਰਦੇ ਹਾਂ ਭਾਈ ਜੀ ਦਾ ਖਾਲਸਾ ਭਾਈ ਜੁਰਗੀ